ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ Chouhan dairy farm ਤੇ। ਅੱਜ ਦੀ video ਜ਼ਿਲ੍ਹਾ ਬਰਨਾਲਾ ਤੋਂ ਹੋਣ ਜਾ ਰਹੀ ਹੈ। ਇੱਥੇ ਵੀਰ ਦੇ ਕੋਲ ਅੱਠ ਮਹੀਨਿਆਂ ਦੀ ਗੱਭਣ ਨੀਲੀ ਰਾਵੀ, ਜੋ ਕਿ C I R B ਪੰਜ ਸੌ ਸੱਤ ਦੀ ਗੱਭਣ ਹੈ ਜੀ। ਚੌਦਾਂ ਕੇ ਜੀ ਪਲੱਸ ਦੁੱਧ ਦਾ ਰਿਕਾਰਡ ਤੇ ਨਾਲ ਸਾਢੇ ਦਸ ਮਹੀਨਿਆਂ ਦੀ ਇਹ ਕੱਟੀ ਵਿਕਾਊ ਕੀਤੀ ਹੋਈ ਹੈ ਵੀਰ ਨੇ। ਜੋ ਵੀ ਵੀਰ ਖਰੀਦਣ ਦਾ ਚਾਹਵਾਨ ਹੈ, ਉਹ ਬਾਈ ਦੇ ਸਕਰੀਨ ਉੱਪਰ ਦਿੱਤਾ ਹੋਇਆ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ, ਇਸ ਨੰਬਰ 'ਤੇ ਸੰਪਰਕ ਕਰਕੇ ਮੁੱਲ ਤੈਅ ਕਰ ਸਕਦਾ ਜੀ। ਨਾਲ ਸਾਢੇ ਦਸ ਮਹੀਨਿਆਂ ਦੀ ਕੱਟੀ ਹੈ ਜੀ, C I R B ਪੰਜ ਸੌ ਸੱਤ ਦੀ ਗੱਭਣ ਹੈ, ਜ਼ਿਲ੍ਹਾ ਬਰਨਾਲਾ ਜੀ, ਤੇ ਅੱਠ ਮਹੀਨਿਆਂ ਦੀ ਇਹ ਗੱਭਣ ਹੈ ਮੱਝ। ਜੋ ਵੀ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦਾ। ਤੇ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਤੇ ਫੇਸਬੁੱਕ ਪੇਜ ਨੂੰ, ਜੋ ਕਿ Chouhan dairy farm ਦੇ ਨਾਮ ਤੇ ਹੈ, ਜ਼ਰੂਰ ਫੋਲੋ subscribe ਕਰਿਓ ਜੀ। ਮਿਲਦੇ ਹਾਂ ਅਗਲੀ video ਦੇ ਨਾਲ, ਧੰਨਵਾਦ।